ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਬੜੀ ਜ਼ਰੂਰੀ ਅਹਿਮ ਜਾਣਕਾਰੀ ਤੁਹਾਨੂੰ ਦੇਣੀ ਸਿਹਤ ਬਾਰੇ। ਸੋ ਸਰਦੀਆਂ ਦੇ ਵਿੱਚ ਸਭ ਤੋਂ ਵੱਡਾ ਕਾਰਨ ਕੀ ਰਹਿੰਦਾ ਸਾਡੇ ਜੋੜਾਂ ਦੇ ਵਿੱਚ ਦਰਦ ਰਹਿਣ ਦਾ? ਵਾਰ-ਵਾਰ ਬੁਖਾਰ, ਜ਼ੁਕਾਮ, ਗਲਾ ਖਰਾਬ ਕਿਉਂ ਹੁੰਦਾ ਸਰਦੀਆਂ 'ਚ? ਇਹਦੇ ਨਾਲ ਨਾਲ ਕੁਝ ਡਿਪਰੈਸ਼ਨ, ਉਦਾਸੀ ਵੀ ਆਉਂਦੀ ਆ ਸਰਦੀਆਂ 'ਚ ਖਾਸ ਕਰਕੇ। ਸੋ ਇਹ ਸਾਰੇ ਲੱਛਣ ਸਾਨੂੰ ਸਰਦੀਆਂ 'ਚ ਹੀ ਕਿਉਂ ਵੇਖਣ ਨੂੰ ਮਿਲਦੇ ਆ? ਸੋ ਆਹ ਵੀਡੀਓ ਨੂੰ, ਇਹ ਜਾਣਕਾਰੀ ਜਿਹੜੀ ਮੈਂ ਦੇਣ ਜਾ ਰਿਹਾ, ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਇਹ ਬਹੁਤ ਲੋਕਾਂ ਦਾ ਇਸ ਜਾਣਕਾਰੀ ਦੇ ਨਾਲ ਫਾਇਦਾ ਹੋਣ ਵਾਲਾ। ਦੋਸਤੋ, ਆਓ ਸ਼ੁਰੂ ਕਰਦੇ ਬਿਨਾਂ ਕਿਸੇ ਦੇਰੀ ਤੋਂ ਵੀ ਕਾਰਨ ਕੀ ਰਹਿੰਦੇ ਸਰਦੀਆਂ 'ਚ ਜੋੜਾਂ ਦੇ ਦਰਦਾਂ ਦੇ, ਬਿਮਾਰ ਰਹਿਣ ਦੇ। ਦੋਸਤੋ, ਸਰਦੀਆਂ ਦੇ ਵਿੱਚ ਕੀ ਹੁੰਦਾ ਏ, ਧੁੱਪ ਬਹੁਤ ਘੱਟ ਚੜ੍ਹਦੀ ਆ, ਜਿਹਦੇ ਕਰਕੇ ਸਾਡੇ ਸਰੀਰ 'ਚ ਜਿਹੜੀ ਵਿਟਾਮਿਨ ਡੀ ਦੀ ਕਮੀ ਹੋ ਜਾਂਦੀ ਆ, ਘਾਟ ਹੋ ਜਾਂਦੀ ਆ। ਸੋ ਵਿਟਾਮਿਨ ਡੀ ਦੀ ਘਾਟ ਕਰਕੇ ਸਾਨੂੰ ਲੱਛਣ ਆਉਂਦੇ ਆ, ਸਾਡੇ ਜੋੜਾਂ 'ਚ ਦਰਦ ਰਹਿਣਾ ਸ਼ੁਰੂ ਹੋ ਜਾਂਦਾ, ਸਾਡੇ ਕਮਰ ਦਰਦ ਰਹਿਣੀ ਸ਼ੁਰੂ ਹੋ ਜਾਂਦੀ, ਸਾਡੀ ਇਮਿਊਨਿਟੀ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ, ਉਹ ਥੱਲੇ ਡਿੱਗ ਜਾਂਦੀ ਆ, ਜਿਹਦੇ ਕਰਕੇ ਸਾਨੂੰ ਬੜੀ ਜਲਦੀ ਬੁਖਾਰ, ਗਲਾ ਖਰਾਬ, ਨਜ਼ਲਾ, ਜ਼ੁਕਾਮ ਹੋ ਜਾਂਦਾ ਏ। ਇਹਦੇ ਨਾਲ ਨਾਲ ਸਰਦੀਆਂ ਦੇ ਵਿੱਚ ਵਿਟਾਮਿਨ ਡੀ ਡਿੱਗਣ ਦੇ ਨਾਲ ਸਾਨੂੰ ਇੱਕ ਡਿਪਰੈਸ਼ਨ ਤੇ ਉਦਾਸੀ ਥੋੜੀ ਜੀ ਇਹ ਵੀ ਰਹਿਣੀ ਸ਼ੁਰੂ ਹੋ ਜਾਂਦੀ ਆ। ਸੋ ਦੋਸਤੋ, ਇਹ ਜਾਣਕਾਰੀ ਨੂੰ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਦਾ ਭਲਾ ਹੋਵੇ। ਸੋ ਮੈਂ ਤੁਹਾਨੂੰ ਕੁਦਰਤੀ ਤਰੀਕੇ ਵੀ ਦੱਸੂੰਗਾ ਵੀ ਕਿਹੜੀਆਂ ਕੁਦਰਤੀ ਚੀਜ਼ਾਂ ਨਾਲ ਅਸੀਂ ਘਰੇ ਬੈਠੇ ਜਿਹੜੀ ਵਿਟਾਮਿਨ ਡੀ ਦੀ ਘਾਟ ਨੂੰ ਪੂਰਾ ਕਰ ਸਕਦੇ ਹਾਂ। ਘਰੇਲੂ ਕੁਝ ਵੀ ਅਸੀਂ ਜਿਹੜਾ ਵੀ ਭੋਜਨ ਖਾਂਦੇ ਹਾਂ, ਕਿਹੜਾ ਭੋਜਨ ਅਜਿਹਾ ਜਿਹੜਾ ਸਾਡੇ ਵਿਟਾਮਿਨ ਡੀ ਦੀ ਕਮੀ ਨੂੰ ਪੂਰਾ ਕਰਦਾ ਹੈ। ਸੋ ਹੱਡੀਆਂ 'ਚ ਕਮਜ਼ੋਰੀ, ਜੋੜਾਂ 'ਚ ਦਰਦ ਰਹਿਣਾ, ਇਮਿਊਨਿਟੀ ਦਾ ਡਿੱਗਣਾ, ਇਹਦੇ ਨਾਲ ਨਾਲ ਸਾਨੂੰ ਥਕਾਵਟ ਸਾਰਾ ਦਿਨ ਰਹਿੰਦੀ ਆ, ਸਰੀਰ ਥੱਕਿਆ ਥੱਕਿਆ ਲੱਗਦਾ, ਇਹ ਵੀ ਵਿਟਾਮਿਨ ਡੀ ਦੀ ਕਮੀ ਦਾ ਕਾਰਨ ਆ। ਤੇ ਸਾਡੇ ਨਰਵ ਸਿਸਟਮ ਵਾਸਤੇ ਵੀ ਵਿਟਾਮਿਨ ਡੀ ਬਹੁਤ ਜ਼ਰੂਰੀ ਹੁੰਦਾ। ਸਾਡੀਆਂ ਨਸਾਂ 'ਚ ਕਮਜ਼ੋਰੀ ਆ ਜਾਂਦੀ ਆ, ਸਾਡੇ ਹੱਥ ਪੈਰ ਸੁੰਨ ਰਹਿਣੇ ਸ਼ੁਰੂ ਹੋ ਜਾਂਦੇ ਆ। ਅਕਸਰ ਸਰਦੀਆਂ 'ਚ ਇਹ ਪਰੇਸ਼ਾਨੀ ਵੇਖਣ ਨੂੰ ਮਿਲਦੀ ਕਿ ਸਾਡੇ ਹੱਥ ਪੈਰ ਸੁੰਨ ਰਹਿਣੇ ਸ਼ੁਰੂ ਹੋ ਜਾਂਦੇ ਆ। ਇਹ ਵੀ ਵਿਟਾਮਿਨ ਡੀ ਦੀ ਘਾਟ ਦਾ ਇੱਕ ਸੰਕੇਤ ਆ ਸਿੱਧਾ ਸਿੱਧਾ। ਸੋ ਵਿਟਾਮਿਨ ਡੀ ਨੂੰ ਅਸੀਂ ਕੁਦਰਤੀ ਚੀਜ਼ਾਂ ਨਾਲ ਆਓ ਕਿਵੇਂ ਪੂਰਾ ਕਰੀਏ, ਕਿਉਂਕਿ ਦੋਸਤੋ ਵਿਟਾਮਿਨ ਡੀ ਦਾ ਸਭ ਤੋਂ ਵਧੀਆ ਸਰੋਤ ਹੈਗਾ ਸੂਰਜ ਦੀ ਰੋਸ਼ਨੀ, ਕਿਉਂਕਿ ਜਦੋਂ ਅਸੀਂ ਵੀਹ ਤੋਂ ਤੀਹ ਮਿੰਟ ਸੂਰਜ ਦੇ ਵਿੱਚ ਟਹਿਲਦੇ ਹਾਂ ਜਾਂ ਰਹਿੰਦੇ ਹਾਂ ਤਾਂ ਸਾਡਾ ਵਿਟਾਮਿਨ ਡੀ ਆਟੋਮੈਟਿਕਲ ਜਿਹੜਾ ਪੂਰੇ ਦਿਨ ਵਾਸਤੇ ਚਾਹੀਦਾ ਉਹ ਪੂਰਾ ਹੋ ਜਾਂਦਾ ਹੈ। ਸੋ ਗਰਮੀਆਂ ਦੇ ਵਿੱਚ ਤਾਂ ਇਹ ਵੇਖਣ ਨੂੰ ਲੱਛਣ ਨਹੀਂ ਮਿਲਦੇ ਕਿਉਂਕਿ ਸੂਰਜ ਦੀ ਰੋਸ਼ਨੀ ਬਹੁਤ ਹੁੰਦੀ ਆ, ਪਰ ਸਰਦੀਆਂ ਦੇ ਵਿੱਚ ਧੁੰਦਾਂ ਕਰਕੇ ਜਾਂ ਹੁਣ ਵੀ ਅੱਜ ਵੀ ਸੂਰਜ ਬਿਲਕੁਲ ਨਹੀਂ ਨਿਕਲਿਆ, ਸੋ ਸਾਡੇ ਵਿਟਾਮਿਨ ਡੀ ਦੀ ਘਾਟ ਹੋ ਜਾਂਦੀ ਆ। ਸੋ ਇਹ ਪੂਰੀ ਕਿਵੇਂ ਕਰਨੀ ਬਿਨਾਂ ਸੂਰਜ ਦੀ ਰੋਸ਼ਨੀ ਤੋਂ?
ਦੋਸਤੋ, ਉਹਦਾ ਸਭ ਤੋਂ ਜਿਹੜਾ ਵਧੀਆ ਸਰੋਤ ਹੈਗਾ ਉਹ ਹੈਗਾ ਏ ਆਂਡੇ। ਵਿਟਾਮਿਨ ਡੀ ਆਂਡਿਆਂ ਤੋਂ ਪੂਰਾ ਹੁੰਦਾ ਏ, ਪਰ ਇਹਦੀ ਜਿਹੜੀ ਆਂਡਿਆਂ ਦੀ ਪੀਲੀ ਜਰਦੀ ਆ ਉਹਦੇ ਵਿੱਚ ਵਿਟਾਮਿਨ ਡੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਸੋ ਜੇ ਅਸੀਂ ਦਿਨ ਵਿੱਚ ਤਿੰਨ ਤੋਂ ਚਾਰ ਦੀ ਗਿਣਤੀ 'ਚ ਵੀ ਰੋਜ਼ਾਨਾ ਆਂਡੇ ਖਾਵਾਂਗੇ ਸਰਦੀਆਂ 'ਚ, ਤਾਂ ਸਾਨੂੰ ਵਿਟਾਮਿਨ ਡੀ ਦੀ ਬਿਲਕੁਲ ਘਾਟ ਨਹੀਂ ਹੋਊਗੀ, ਅਸੀਂ ਵਾਰ-ਵਾਰ ਬਿਮਾਰ ਨਹੀਂ ਪਵਾਂਗੇ, ਜੋੜਾਂ 'ਚ ਓਨੇ ਦਰਦ ਨਹੀਂ ਰਹਿਣਗੇ। ਸੋ ਵਿਟਾਮਿਨ ਡੀ ਦੀ ਕਮੀ ਨੂੰ ਪੂਰਾ ਕਰਨ ਵਾਸਤੇ ਅਸੀਂ ਆਂਡਿਆਂ ਦਾ ਵੀ ਸੇਵਨ ਕਰ ਸਕਦੇ ਹਾਂ। ਬਾਕੀ ਜਦੋਂ ਵੀ ਧੁੱਪ ਨਿਕਲਦੀ ਆ, ਧੁੱਪ 'ਚ ਜ਼ਰੂਰ ਬੈਠੋ, ਵੀਹ ਤੋਂ ਤੀਹ ਮਿੰਟ ਜ਼ਰੂਰ ਬੈਠੋ। ਇਹਦੇ ਨਾਲ ਤੁਹਾਡੇ ਵਿਟਾਮਿਨ ਡੀ ਦੀ ਜਿਹੜੀ ਕਮੀ ਬੜੀ ਜਲਦੀ ਬਿਨਾਂ ਦਵਾਈਆਂ ਤੋਂ ਪੂਰੀ ਹੋਊਗੀ। ਤੇ ਦੋਸਤੋ, ਵਿਟਾਮਿਨ ਡੀ ਦੁੱਧ ਤੇ ਪਨੀਰ ਤੋਂ ਵੀ ਮਿਲਦਾ ਏ, ਪਰ ਓਨਾ ਜ਼ਿਆਦਾ ਨਹੀਂ ਮਿਲਦਾ ਦੁੱਧ ਤੇ ਪਨੀਰ ਤੋਂ ਜਿੰਨਾ ਸਾਨੂੰ ਮੱਛੀ ਤੇ ਆਂਡਿਆਂ ਤੋਂ ਮਿਲਦਾ ਏ। ਇਹਦੇ ਨਾਲ ਨਾਲ ਵਿਟਾਮਿਨ ਡੀ ਨੂੰ ਜੇ ਜਿਹੜੇ ਲੋਕ ਵੈਜੀਟੇਰੀਅਨ ਆ, ਜਿਹੜੇ ਮਾਸ ਮੱਛੀ ਨਹੀਂ ਖਾਂਦੇ, ਉਹ ਵਿਟਾਮਿਨ ਡੀ ਦੀ ਘਾਟ ਨੂੰ ਪੂਰਾ ਕਰ ਸਕਦੇ ਮਸ਼ਰੂਮ ਖਾ ਕੇ। ਦੋਸਤੋ, ਇਹ ਮੈਂ ਤੁਹਾਨੂੰ ਸਭ ਤੋਂ ਵਧੀਆ ਤਰੀਕਾ ਦੱਸਦਾ ਹਾਂ ਵੀ ਅਸੀਂ ਮਸ਼ਰੂਮ ਨਾਲ ਵਿਟਾਮਿਨ ਡੀ ਨੂੰ ਪੂਰਾ ਕਿਵੇਂ ਕਰ ਸਕਦੇ ਹਾਂ। ਮਸ਼ਰੂਮ ਜਦੋਂ ਵੀ ਤੁਸੀਂ ਖਰੀਦਣੇ, ਉਹਨਾਂ ਨੂੰ ਧੋ ਕੇ ਵਧੀਆ ਤਰੀਕੇ ਨਾਲ ਇੱਕ ਘੰਟਾ ਧੁੱਪ 'ਚ ਰੱਖੋ। ਧੁੱਪ 'ਚ ਜਦੋਂ ਅਸੀਂ ਮਸ਼ਰੂਮ ਰੱਖ ਦਿੰਨੇ ਆ ਤਾਂ ਵਿਗਿਆਨ ਇਹ ਕਹਿੰਦੀ ਆ, ਨਵੀਆਂ ਸਟੱਡੀਜ਼ ਇਹ ਕਹਿੰਦੀਆਂ ਏ ਵੀ ਮਸ਼ਰੂਮ ਦੇ ਵਿੱਚ ਜਿਹੜਾ ਵਿਟਾਮਿਨ ਡੀ ਆ ਉਹਦੀ ਮਾਤਰਾ ਹੋਰ ਵੱਧ ਹੋ ਜਾਂਦੀ ਆ। ਸੋ ਜੇ ਤੁਸੀਂ ਚਾਹੁੰਦੇ ਆ ਮਸ਼ਰੂਮ ਤੋਂ ਵੱਧ ਤੋਂ ਵੱਧ ਵਿਟਾਮਿਨ ਡੀ ਲੈਣਾ, ਤਾਂ ਤੁਸੀਂ ਮਸ਼ਰੂਮ ਦਾ ਸੇਵਨ ਵੀ ਕਰ ਸਕਦੇ। ਇੱਕ ਭਰਾ ਲਖਵੀਰ ਸਿੰਘ ਕਹਿ ਰਹੇ ਵੀ ਆਂਡਿਆਂ ਤੋਂ ਬਿਨਾਂ ਦੱਸੋ ਜੀ। ਆਂਡਿਆਂ ਤੋਂ ਬਿਨਾਂ ਜੀ ਜਾਂ ਤਾਂ ਤੁਸੀਂ ਦੁੱਧ ਪਨੀਰ ਦੀ ਮਾਤਰਾ ਵਧਾਓ ਖਾਣੇ 'ਚ, ਤੇ ਇਹ ਤੋਂ ਸਭ ਤੋਂ ਵਧੀਆ ਰਹੂਗਾ ਤੁਸੀਂ ਮਸ਼ਰੂਮ ਖਾਓ। ਸੋ ਮਸ਼ਰੂਮ ਨੂੰ ਤੁਸੀਂ ਇੱਕ ਘੰਟਾ ਜਦੋਂ ਧੁੱਪ 'ਚ ਰੱਖਦੇ ਆ ਤਾਂ ਇਹਦੇ ਨਾਲ ਵਿਟਾਮਿਨ ਡੀ ਬਹੁਤ ਵੱਧ ਹੋ ਜਾਂਦਾ ਏ। ਸੋ ਜਦੋਂ ਵੀ ਧੁੱਪ ਨਿਕਲਦੀ, ਧੁੱਪੇ ਬੈਠੋ, ਇਹਦੇ ਨਾਲ ਵੀ ਤੁਹਾਡਾ ਵਿਟਾਮਿਨ ਡੀ ਬੜੇ ਜਲਦੀ ਪੂਰਾ ਹੋਊਗਾ। ਸੋ ਦੋਸਤੋ, ਸਰਦੀਆਂ 'ਚ ਬਿਮਾਰ ਰਹਿਣ ਦਾ, ਵਾਰ-ਵਾਰ ਬੁਖਾਰ ਆਉਣ ਦਾ, ਫਲੂ, ਵਾਇਰਲ ਇਨਫੈਕਸ਼ਨ ਹੋਣ ਦਾ ਸਭ ਤੋਂ ਵੱਡਾ ਕਾਰਨ ਇਹੀ ਆ ਵੀ ਸਾਡੇ ਸਰੀਰ 'ਚ ਵਿਟਾਮਿਨ ਡੀ ਸਰਦੀਆਂ ਦੇ ਵਿੱਚ ਥੱਲੇ ਹੋ ਜਾਂਦਾ, ਡਿੱਗ ਜਾਂਦਾ, ਜਿਹਦੇ ਕਰਕੇ ਸਾਡੇ ਹੱਡੀਆਂ 'ਚ ਕਮਜ਼ੋਰੀ ਆਉਣੀ, ਕਮਰ ਦਰਦ ਰਹਿਣਾ, ਜੋੜਾਂ 'ਚ ਦਰਦ ਰਹਿਣਾ, ਸਾਡਾ ਇਮਿਊਨਿਟੀ ਘਟ ਜਾਣੀ, ਸਾਡਾ ਡਿਪਰੈਸ਼ਨ, ਐਂਜਾਈਟੀ ਦੀ ਪਰੇਸ਼ਾਨੀ ਆਉਣੀ ਤੇ ਸਾਰਾ ਦਿਨ ਸਰੀਰ 'ਚ ਥਕਾਵਟ ਰਹਿਣੀ। ਸੋ ਇਹ ਵਿਟਾਮਿਨ ਡੀ ਦੀ ਕਮੀ ਦੇ ਸੰਕੇਤ ਆ। ਸੋ ਆਹ ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ, ਇਹਨੂੰ ਵੱਧ ਤੋਂ ਵੱਧ ਭਰਾਵਾਂ ਤੱਕ, ਲੋਕਾਂ ਤੱਕ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾ ਇਸ ਜਾਣਕਾਰੀ ਦਾ ਲਾਭ ਲੈ ਸਕਣ, ਫਾਇਦਾ ਲੈ ਸਕਣ। ਸੋ ਦੋਸਤੋ, ਮੇਰੀ ਇਹੀ ਕੋਸ਼ਿਸ਼ ਰਿਹਾ ਕਰੂਗੀ ਵੀ ਤੁਹਾਨੂੰ ਲਾਈਵ ਹੋ ਕੇ ਜਾਂ ਬਾਕੀ ਵੀਡੀਓਜ਼ ਪਾ ਕੇ ਤੁਹਾਨੂੰ ਵੱਧ ਤੋਂ ਵੱਧ ਜਾਗਰੂਕ ਕੀਤਾ ਜਾਵੇ ਸਿਹਤ ਸੰਬੰਧੀ, ਤਾਂ ਜੋ ਤੁਸੀਂ ਬਿਨਾਂ ਦਵਾਈ ਤੋਂ ਆਪਦੇ ਆਪ ਨੂੰ ਠੀਕ ਰੱਖ ਸਕੋ, ਸਿਹਤਮੰਦ ਰੱਖ ਸਕੋ। ਤੇ ਇਸ ਲੜੀ ਦੇ ਤਹਿਤ ਮੈਂ ਹੁਣ ਕਾਫੀ ਭਰਾਵਾਂ ਦੀ ਰਿਕੁਐਸਟ ਆ ਰਹੀ ਸੀ ਵੀ YouTube ਤੇ ਵੀ ਪਾਇਆ ਕਰੋ, ਸੋ YouTube ਤੇ ਵੀ ਹੁਣ ਤੁਹਾਨੂੰ ਆਪਣੀਆਂ ਵੀਡੀਓਜ਼ ਜਿਹੜੀਆਂ ਸਾਰੀਆਂ ਮਿਲਣਗੀਆਂ। ਸੋ ਡਾਕਟਰ ਹਰਮਨ ਜੀਰਾ ਨਾਮ ਤੋਂ ਜਿਹੜਾ ਚੈਨਲ YouTube ਤੇ ਵੀ ਬਣਾ ਲਿਆ, ਉਹਨੂੰ ਵੀ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਸੀਂ ਆਉਣ ਵਾਲੀਆਂ ਸਿਹਤ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਤੁਹਾਨੂੰ YouTube ਤੋਂ ਵੀ ਮਿਲ ਸਕੇ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਭਰਾਵਾਂ ਤੱਕ, ਪੂਰੇ ਪੰਜਾਬ ਦੇ ਉਹਨਾਂ ਲੋਕਾਂ ਤੱਕ ਸ਼ੇਅਰ ਕਰਿਓ ਜਿਨ੍ਹਾਂ ਨੂੰ ਲੋੜ ਆ ਸਿਹਤ ਸੰਬੰਧੀ ਜਾਣਕਾਰੀ ਦੀ। ਸੋ ਇਜਾਜ਼ਤ ਦਿਓ, ਧੰਨਵਾਦ, ਸਿਹਤਮੰਦ ਰਹੋ।